ਆ ਤੇਲ ਦੀ ਪਾਵਾਂਗੇ। ਇਹਦੇ ਵਿੱਚ ਜਿਹੜੀ ਆਪਣੀਆਂ ਮਸਾਲੇ ਆਪਾਂ ਹੁਣ ਇਹਦੇ ਵਿੱਚ ਐਡ ਕਰਦੇ ਹਾਂ ਪਿਆਜ਼, ਟਮਾਟਰ। ਇੱਕ ਤਰ੍ਹਾਂ ਆਪਣੇ ਟਮਾਟਰ ਨਹੀਂ ਹੋ ਜਾਂਦੇ, ਪੂਰੀ ਤਰ੍ਹਾਂ ਆਪਾਂ ਇਹਨੂੰ ਜਿਹੜਾ ਸੇਕ ਲਵਾਵਾਂਗੇ। ਜਦ ਤੱਕ ਕਨਵਰਟ ਨਹੀਂ ਹੁੰਦੇ, ਪੂਰੀ ਤਰ੍ਹਾਂ ਆਪਾਂ ਸੇਕ ਲਵਾਵਾਂਗੇ। ਡੇਢ ਚਮਚਾ ਜਿਹੜਾ ਲੂਣ ਦਾ ਪਾਵਾਂਗੇ ਵਿੱਚ ਇਹਦੇ। ਇਹਦੇ ਨਾਲ ਜਿਹੜੇ ਆਪਣੇ ਟਮਾਟਰ ਆ, ਉਹ ਜਲਦੀ ਪੱਕ ਜਾਣੇ ਕਰ ਦਾਂਗੇ। ਮਿਰਚ ਲੂਣ ਜਿਹੜੇ ਆ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਅਕੋਰਡਿੰਗ ਲੈਣਾ ਤੁਸੀਂ। ਆਪਾਂ ਇਹਦੇ ਵਿੱਚ ਜਿਹੜੇ ਆ ਦੋ ਚਮਚੇ, ਢਾਈ ਚਮਚੇ ਆਪਾਂ ਜਿਹੜੇ ਹਰੀ ਮਿਰਚ ਦੇ ਯੂਜ਼ ਕਰਾਂਗੇ। ਦਾਲ ਦੇ ਵਿੱਚ ਜਿਹੜਾ ਆਪਾਂ ਇੱਕ ਇੱਕ ਚਮਚਾ ਹਲਦੀ ਦਾ ਯੂਜ਼ ਕਰਾਂਗੇ। ਤੜਕੇ ਦੇ ਵਿੱਚ ਜਿਹੜੀ ਆਪਾਂ ਥੋੜ੍ਹੀ ਜਿਹੀ ਗਲਾਸੀ, ਅੱਧੀ ਗਲਾਸੀ ਜਿਹੜੀ ਪਾਣੀ ਦੀ ਯੂਜ਼ ਕਰਾਂਗੇ, ਜਿਹੜਾ ਤੜਕਾ ਚੰਗੀ ਤਰ੍ਹਾਂ ਜਿਹੜਾ ਮਿਕਸ ਹੋ ਜਾਵੇ। ਦੇ ਵਿੱਚ ਪਾਵਾਂਗੇ ਦਾਲ ਦੇ ਵਿੱਚ ਚੰਗੀ ਤਰ੍ਹਾਂ।